ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ ਇਸ ਟਾਈਮ ਮੌਜੂਦ ਹਾਂ ਪਿੰਡ ਦੇਧਨਾ ਦੇ ਵਿੱਚ। ਅੱਜ ਪਿੰਡ ਦੇਧਨਾ ਦੇ ਵਿੱਚ ਕੂੜਾ ਕਰਕਟ ਜੋ ਹੈਗਾ, ਉਹਦੀ ਸਾਂਭ ਸੰਭਾਲ ਵਾਸਤੇ ਪਿੰਡ ਦੇਧਨਾ ਦੀ ਜਗ੍ਹਾ ਬਣਾਈ ਹੈ, ਉਸ ਦਾ ਉਦਘਾਟਨ ਕਰਨ ਵਾਸਤੇ ਕੁਲਵੰਤ ਸਿੰਘ MLA ਜੋ ਹੈਗੇ ਨੇ ਆਪਣੇ ਹਲਕੇ ਸ਼ੁਤਰਾਣੇ ਦੇ, ਉਹ ਪਹੁੰਚੇ ਹੋਏ ਨੇ ਔਰ ਨਾਲ ਉਹਨਾਂ ਦੇ ਜੋ ਸ਼ਖਸੀਅਤਾਂ ਹੈਗੀਆਂ ਨੇ, ਉਹਨਾਂ ਨਾਲ ਵੀ ਆਪਾਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ।
ਹਲਕਾ ਸ਼ੁਤਰਾਣਾ ਦੇ ਵਿੱਚ ਪਿੰਡ ਦੇਧਨਾ ਇੱਕੋ ਇੱਕ ਅਜਿਹਾ ਭਾਗਾਂ ਵਾਲਾ ਪਿੰਡ ਹੈ ਕਿ ਜਿੱਥੇ ਬਹੁਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਧਾਈ ਦਿੰਦਾ ਕਿ ਜਦੋਂ ਕੋਈ ਐਦਾਂ ਦੇ ਨੌਜਵਾਨ ਸਾਥੀ ਅੱਗੇ ਲੱਗ ਕੇ ਕੰਮ ਕਰਦੇ ਨੇ ਤਾਂ ਫਿਰ ਪਿੰਡ ਦੀ ਡਿਵੈਲਪਮੈਂਟ ਹੋਣੋਂ ਕੋਈ ਰੋਕ ਨਹੀਂ ਸਕਦਾ। ਦੇਧਨਾ ਪਿੰਡ ਦੇ ਵਿੱਚ ਸਰਕਾਰ ਨੇ ਕਿਸੇ ਵੀ ਪੱਖੋਂ ਕਿਸੇ ਵੀ ਤਰ੍ਹਾਂ ਦਾ ਕੋਈ ਮਤਭੇਦ ਨਹੀਂ ਕੀਤਾ। ਪਟਿਆਲੇ ਜ਼ਿਲ੍ਹੇ ਦੇ ਵਿੱਚ ਮੈਂ ਕਹਿ ਸਕਦਾ ਕਿ ਪਹਿਲਾ ਪਿੰਡ ਦੇਧਨਾ ਹੈ ਜਿਹਦੇ ਵਿੱਚ ਦੋ ਕਰੋੜ ਰੁਪਈਆ ਦਿੱਤਾ ਤੁਹਾਡੇ ਖੇਡ ਸਟੇਡੀਅਮ ਦੇ। ਸਰਕਾਰ ਨੇ ਤੁਹਾਡੇ ਕੋਲੋਂ ਕੁਝ ਵੀ ਨਹੀਂ ਲੁਕੋਇਆ। ਜਿਸ ਗਰਾਊਂਡ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਗੇਮਾਂ ਹੋਈਆਂ, ਇਸ ਪਿੰਡ ਦਾ ਜਿਹੜਾ ਨਾਮ ਸੀਗਾ, ਮੈਂ ਇਹ ਗੱਲ ਕਹਿ ਸਕਦਾ ਕਿ ਕਈ ਸਟੇਟਾਂ ਦੇ ਵਿੱਚ ਪਿੰਡ ਦੇਧਨੇ ਦਾ ਨਾਮ ਗਿਆ। ਉਹ ਕਿਉਂ ਗਿਆ? ਕਿਉਂਕਿ ਜਦੋਂ ਕੋਈ ਕੰਮ ਕਰਨ ਵਾਲਾ ਹੋਵੇ ਤਾਂ ਫਿਰ ਆਟੋਮੈਟਿਕ ਜਿਹੜੇ ਕੰਮ ਹੁੰਦੇ। ਮੇਰੇ ਕੋਲ ਸੰਦੀਪ ਆਇਆ ਸਾਬਰਾ, ਮੈਨੂੰ ਕਹਿੰਦੇ ਜੀ ਕੰਮ ਹੋਣ ਵਾਲਾ ਪਿੰਡ ਦਾ ਕੁਝ। ਮੈਂ ਕਿਹਾ ਦੱਸੋ ਕੀ ਕੁਝ ਹੋਣ ਵਾਲਾ? ਕਹਿੰਦੇ ਮੇਰਾ ਪਰਸਨਲ ਕੰਮ ਨਹੀਂ ਹੈ, ਪਿੰਡ ਦਾ ਸਾਂਝਾ ਕੰਮ ਹੈ। ਮੈਂ ਕਿਹਾ ਯਾਰ ਜੋ ਤੂੰ ਕਹੇਗਾ ਉਹੀ ਹੋਏਗਾ। ਕਹਿੰਦੇ ਜੀ ਗਲੀਆਂ ਦਾ ਕੰਮ, ਪਹਿਲਾ ਪਿੰਡ ਦੇਧਨਾ ਹੈ ਜਿਹਦੇ ਵਿੱਚ ਗਲੀਆਂ ਦਾ ਕੰਮ ਚੱਲ ਰਿਹਾ, ਕੋਈ ਗਲੀ ਵੀ ਨਹੀਂ ਰਹਿਣੀ। ਫਿਰ ਮੈਨੂੰ ਕਹਿੰਦੇ ਜੀ ਸਾਨੂੰ ਸੱਤ ਅੱਠ ਬੋਰ ਚਾਹੀਦੇ ਨੇ। ਮੈਂ ਕਿਹਾ ਜੀ ਉਹ ਵੀ ਦਿੱਤੇ। ਇਲੈਕਸ਼ਨ ਦਾ ਦੌਰ ਚੱਲ ਰਿਹਾ ਸੀਗਾ। ਇਹ ਪਹਿਲਾ ਪਿੰਡ ਹੈ ਕਿ ਜਿਹਨੇ ਖੋਆ ਮਾਰ ਕੇ ਬਰਫੀ ਦੇ ਨਾਲ ਇਸ ਨਿਮਾਣੇ ਨੂੰ ਤੋਲਿਆ ਸੀ। ਇਸ ਕਰਕੇ ਇਸ ਪਿੰਡ ਨੂੰ ਜਿਹੜੀ ਉਹ ਹਰ ਤਰ੍ਹਾਂ ਪਹਿਲ ਦੇਣ ਦੀ ਕੋਸ਼ਿਸ਼ ਕਰਦਾ। ਮੇਰੀ ਤੇ ਕੋਈ ਬੇਨਤੀ ਹੈ ਕਿ ਅੱਜ ਤੁਹਾਡੇ ਸੋਲਰ ਵੇਸਟ ਦਾ ਵੀ ਉਦਘਾਟਨ ਹੋਣਾ ਹੈ, ਜਿਹਦੇ ਵਿੱਚ ਪੰਜ ਸੱਤ ਮੁੰਡੇ ਕੰਮ ਵੀ ਲੱਗਣਗੇ। ਔਰ ਇੱਕ ਹੋਰ ਹੈ, ਇੱਥੋਂ ਆਪਣੇ ਤੁਹਾਡੇ ਪ੍ਰਬੰਧਕ ਆਏ ਹੋਣਗੇ ਜੀ ਸੈਕਟਰੀ ਸਾਹਿਬ, ਇੱਥੇ ਇਹਨਾਂ ਨੂੰ ਨਾ ਫੈਂਸੀ ਬੂਟੇ ਚਾਹੀਦੇ ਨੇ, ਪਿੰਡ ਨੂੰ ਸ਼ਹਿਰ ਬਣਾਉਣਾ ਹੈ, ਤੁਹਾਡਾ ਸਾਥ ਚਾਹੀਦਾ ਹੈ। ਜੋ ਕੁਝ ਕਹੀ ਜਾਓਗੇ ਉਹ ਕੁਝ ਕਰਦੇ ਜਾਵਾਂਗੇ। ਸੋ ਮੈਂ ਤਾਂ ਤੁਹਾਡੇ ਵਿੱਚ ਰਹਿਣ ਵਾਲਾ, ਮੈਂ ਉਹ MLA ਤਾਂ ਹੈ ਨਹੀਂ ਕਿ ਜਿੱਤਣ ਤੋਂ ਬਾਅਦ ਦੇ ਵਿੱਚ ਕੋਈ ਕਹਿੰਦਾ ਜੀ ਸਾਨੂੰ ਤਾਂ ਵੋਟਾਂ ਮੰਗਣ ਦੇ ਸਮੇਂ ਆਇਆ। ਮੈਨੂੰ ਲੱਗਦਾ ਕਿ ਮੈਂ ਪੰਜਵੀਂ ਵਾਰ ਆ ਗਿਆ ਹੋਣਾ ਵੋਟਾਂ ਪੈਣ ਤੋਂ ਬਾਅਦ ਦੇ ਵਿੱਚ ਪਿੰਡ ਦੇਧਨਾ ਦੇ ਵਿੱਚ।
ਸੋ ਜਦੋਂ ਤੁਸੀਂ ਮੈਨੂੰ ਬੁਲਾਉਂਦੇ ਹੋ, ਮੈਂ ਤੁਹਾਡੇ ਕੰਮ ਨੂੰ ਪ੍ਰਾਇਓਰਟੀ ਦਿੰਦਾ। ਔਰ ਇੱਕ ਹੋਰ ਵਾਅਦਾ ਕਰਦਾ ਕਿ ਜਿੰਨੀਆਂ ਵੀ ਕੱਚੀਆਂ ਗਲੀਆਂ ਹੈਗੀਆਂ ਨੇ ਤੁਹਾਡੀਆਂ, ਉਹ ਸਾਰੀਆਂ ਡੇਰੇ ਵਾਲੀਆਂ ਵੀ ਨਹੀਂ, ਜਿਹੜੀਆਂ ਡੇਰਿਆਂ ਨੂੰ ਲੱਗਦੀਆਂ ਨੇ, ਜਿਹੜੇ ਲਿੰਕ ਰੋਡ ਹੈਗੇ ਨੇ, ਉਹ ਸੰਦੀਪ ਨੂੰ ਤੁਸੀਂ ਦੱਸ ਦਿਓ, ਉਹ ਸਾਰੇ ਆਪਾਂ ਪੱਕੇ ਕਰਵਾਵਾਂਗੇ। ਕੋਈ ਵੀ ਜਿਹੜਾ ਪਿੰਡ ਦੇਧਨਾ ਦਾ ਗਲੀ ਹੈਗੀ ਉਹ ਕੱਚੀ ਨਹੀਂ ਰਹਿਣ ਦੇਵਾਂਗੇ। ਉਹ ਨੌਜਵਾਨ ਸਾਥੀ, ਸਾਰੀ ਟੀਮ ਹੀ ਹੈ ਜਿਹੜੀ ਪਿੰਡ ਦੇਧਨਾ ਦੀ ਅੱਗੇ ਨਿਕਲ ਕੇ ਕੰਮ ਕਰਦੀ ਹੈ। ਤਾਂ ਮੈਂ ਮੇਰਾ ਮੰਨਣਾ ਹੈਗਾ ਕਿ ਕੋਈ ਵੀ ਕੰਮ ਜਿਹੜਾ ਸੰਭਵ ਨਹੀਂ ਹੈ। ਦੇ ਸਰਕਾਰਾਂ ਦੇ ਵਿੱਚ ਜੋ ਹੋਇਆ ਕਰਦਾ ਸੀਗਾ, ਮਹੀਨੇ ਲੈਣੇ, ਆਹ ਕੁਝ ਕਰਨਾ, ਮਰਜ਼ੀ ਦੇ ਲਵਾਉਣੇ, ਐਦਾਂ ਦਾ ਕੁਝ ਨਹੀਂ ਹੈਗਾ। ਜਨਤਾ ਦੇ ਹਿਸਾਬ ਦੇ ਨਾਲ ਇਹ ਲੋਕ ਚੱਲਣ ਵਾਲੇ ਅਫਸਰ ਹੈਗੇ ਨੇ, ਚਾਹੇ ਉਹ ਵੀਡੀਓ ਬਲਾਕ ਦਾ ਹੋਵੇ, ਚਾਹੇ ਉਹ ਤਹਿਸੀਲਦਾਰ ਤਹਿਸੀਲਦਾਰ ਦਾ ਹੋਵੇ, ਚਾਹੇ ਉਹ ਥਾਣਿਆਂ ਦਾ ਹੋਵੇ। ਸੋ ਤੁਹਾਡੀ ਸੇਵਾ ਦੇ ਲਈ ਚੌਵੀ ਘੰਟੇ ਹਾਜ਼ਰ ਹਾਂ ਜੀ, ਜੋ ਕੁਝ ਕਹੋਗੇ ਉਹ ਕਰਦੇ ਜਾਵਾਂਗੇ। ਨਹੀਂ, ਉਹ ਜਿਹੜਾ ਤੁਹਾਡਾ ਦਸਵੀਂ ਦਾ ਸਕੂਲ ਹੈ, ਮੈਂ ਅਗਲੇ ਸਾਲ ਦਾ ਵਾਅਦਾ ਨਹੀਂ ਕਰਦਾ, ਆਪਾਂ ਹੁਣ ਹੀ ਕਰਾਂਗੇ ਸ਼ੁਰੂ। ਹੁਣ ਮੈਨੂੰ ਉਹਦੀ ਫਾਈਲ ਦਿਓ ਤੁਸੀਂ, ਮੈਂ ਮੰਤਰੀ ਸਾਹਿਬ ਕੋਲ ਜਾ ਕੇ ਤੁਹਾਡਾ ਜਿਹੜਾ ਸਕੂਲ ਹੈਗਾ ਉਹ ਦਸਵੀਂ ਦਾ ਕਰਾਉਂਗਾ ਜੀ। ਸੋ ਬਹੁਤ ਬੁਲਾ ਕੇ ਇੱਥੇ ਬੜਾ ਮਾਣ ਦਿੱਤਾ, ਸਾਡੀ ਟੀਮ ਦਾ ਹੌਸਲਾ ਵਧਾਇਆ ਜੀ।
ਨਿੱਕੇ ਨਾਲ ਹੋ ਥੋੜਾ ਜਿਹਾ, ਫਿਰ ਕਹਾਂਗੇ ਬੋਲੋ।
ਅੱਜ ਪਿੰਡ ਦੇਧਨਾ ਦੇ ਵਿੱਚ ਆਏ ਆ ਜੀ। ਆਏ ਵਾਰ ਕਿਸੇ ਨਾ ਕਿਸੇ ਨਵੀਂ ਚੀਜ਼ ਦਾ ਜਿਹੜਾ ਉਦਘਾਟਨ ਕਰੀਦਾ, ਜੋ ਮਾਨ ਸਾਹਿਬ ਦੀਆਂ ਸਕੀਮਾਂ ਨੇ ਉਹਨਾਂ ਦਾ ਲੋਕ ਜਿਹੜਾ ਫਾਇਦਾ ਉਠਾ ਰਹੇ ਨੇ। ਪਿੰਡ ਦੇਧਨਾ ਦੇ ਵਿੱਚ ਪਹਿਲਾਂ ਬਹੁਤ ਵੱਡਾ ਜਿਹੜਾ ਖੇਡ ਸਟੇਡੀਅਮ ਦਿੱਤਾ ਗਿਆ, ਅੱਜ ਸੋਲਰ ਵੇਸਟ ਦਾ ਉਦਘਾਟਨ ਕਰਨਾ ਹੈ। ਹੋਰ ਵੀ ਜਿਹੜੇ ਛੋਟੇ ਛੋਟੇ ਕੰਮ ਹੈਗੇ ਨੇ ਪਿੰਡ ਦੇਧਨਾ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੇ ਉਹ ਕੀਤੇ ਜਾ ਰਹੇ ਨੇ। ਇਸ ਕਰਕੇ ਅੱਜ ਐਸਡੀਐਮ ਸਾਹਿਬ ਔਰ ਬੀਡੀਓ ਸਾਹਿਬ, ਸਾਰੇ ਜਿਹੜਾ ਸਟਾਫ ਆਇਆ ਹੋਇਆ ਔਰ ਨਗਰ ਦੇ ਲੋਕਾਂ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈਗਾ ਕਿ ਜਿਹੜੇ ਕੰਮ ਅੱਜ ਤੋਂ ਸੱਤਰ ਸਾਲ ਪਹਿਲਾਂ ਹੋ ਜਾਣੇ ਚਾਹੀਦੇ ਸੀਗੇ, ਉਹ ਸਾਨੂੰ ਉਹ ਜਿਹੜੇ ਕੰਮ ਨੇ ਅੱਜ ਦੇਖਣ ਨੂੰ ਮਿਲੇ ਨੇ ਜੀ। ਉਹ ਲੋਕਾਂ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈਗਾ ਔਰ ਜਿੰਨੀ ਨਵੀਂ ਜਨਰੇਸ਼ਨ ਹੈਗੀ ਹੈ, ਜਿੰਨਾ ਯੂਥ ਹੈਗਾ, ਯੂਥ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ, ਉਪਰਾਲੇ ਕਰ ਲਿਆ ਕਰ ਰਿਹਾ ਜੀ। ਜਾਂ ਹਰਿਆਲਵੀ ਦਾ ਕੰਮ ਹੋਵੇ, ਹੁਣ ਹੀ ਮੈਂ ਅਨਾਉਂਸਮੈਂਟ ਕਰਕੇ ਹਟਿਆ ਔਰ ਉੱਥੇ ਡਿਊਟੀ ਵੀ ਲਗਾਈ ਕਿ ਇੱਥੇ ਵੱਧ ਤੋਂ ਵੱਧ ਜਿਹੜੇ ਬੂਟੇ ਲਗਾਏ ਜਾਣ ਤੇ ਜਿਹੜਾ ਲੋਕਾਂ ਨੂੰ ਸਾਰਾ ਹਰਿਆ ਭਰਿਆ ਜਿਹੜਾ ਉਹ ਨਜ਼ਰ ਆਏ।
ਇਹਦਾ ਫਾਇਦਾ ਕੀ ਹੋਊਗਾ ਸੋਲਡ ਵੇਸਟ ਵਾਸਤੇ ਜਦੋਂ ਇਹਦਾ ਪਿੰਡ
ਦੇਖੋ ਜੀ, ਜਿੰਨਾ ਪਿੰਡ ਦੇ ਵਿੱਚ ਕੂੜਾ ਕਰਕਟ ਵਗੈਰਾ ਹੁੰਦਾ, ਆਮ ਆਪਾਂ ਦੇਖਦੇ ਹਾਂ ਜਦੋਂ ਖੁੱਲੇ ਥਾਂ ਤੇ ਉਹਦੀ ਕੋਈ ਚਾਰ ਦੀਵਾਰੀ ਵਗੈਰਾ ਨਹੀਂ ਹੋਇਆ ਕਰਦੀ, ਉਹ ਜਿਹੜੀ ਵੇਸਟਿੰਗ ਹੈਗੀ ਉਹ ਘਰਾਂ ਦੇ ਵਿੱਚ ਹੀ ਉਲਟਾ ਵਾਪਸ ਆਉਂਦੀ ਹੈ। ਸੋ ਇਸ ਨੂੰ ਵਧੀਆ ਤਰੀਕੇ ਦੇ ਨਾਲ ਕਰਕੇ ਇਹਦਾ ਜਿਹੜਾ ਕਿ ਖੇਤਾਂ ਦੇ ਵਿੱਚ ਵੀ ਇਹਦਾ ਕੰਮ ਆ ਸਕੇ, ਉਸ ਤਰੀਕੇ ਦੇ ਨਾਲ ਇਹਦਾ ਜਿਹੜਾ ਹੈਗਾ ਉਹ ਕਰਾਂਗੇ।
ਆਨਰੇਬਲ ਸੀਐਮ ਸਾਹਿਬ ਦੀ ਤੇ ਸਾਡੇ ਆਨਰੇਬਲ MLA ਸਾਹਿਬ ਦੀ ਅਗਵਾਈ ਹੇਠ ਅਸੀਂ ਅੱਜ ਇੱਥੇ ਆਏ ਹਾਂ ਐਂਡ ਸਾਰੀ ਪਿੰਡਾਂ ਦੇ ਵਿੱਚ ਇਹ ਵਾਰੀ-ਵਾਰੀ ਅਸੀਂ ਕੋਸ਼ਿਸ਼ ਕਰਾਂਗੇ ਕਿ ਲਿਕੁਇਡ ਵੇਸਟ ਮੈਨੇਜਮੈਂਟ ਪਲਾਂਟਸ ਤੇ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਜਿਹੜੇ ਹੈਗੇ ਨੇ, ਉਹ ਲਾਏ ਜਾਣਗੇ। ਤੇ ਮੇਰੀ ਲੋਕਾਂ ਨੂੰ ਵੀ ਇਹੀ ਅਪੀਲ ਆ ਕਿ ਐਟਲੀਸਟ ਉਹ ਆਪਣੇ ਘਰਾਂ ਦੇ ਵਿੱਚ ਜਿਹੜੀ ਵੇਸਟ ਸੈਗਰੀਗੇਸ਼ਨ ਆ, ਕਿ ਗਿੱਲਾ ਤੇ ਸੁੱਕਾ ਕੂੜਾ, ਉਹਨੂੰ ਅੱਡ ਅੱਡ ਰੱਖਣ, ਤਾਂ ਜੋ ਜਿਹੜੇ ਇਹ ਵੇਸਟ ਮੈਨੇਜਮੈਂਟ ਪਲਾਂਟ ਦੇ ਆਪਣੇ ਉਪਰਾਲੇ ਨੇ, ਇਹਨਾਂ ਨੂੰ ਸਕਸੈਸਫੁਲ ਬਣਾਇਆ ਜਾਵੇ, ਕਿਉਂਕਿ ਜਦ ਤੱਕ ਅਸੀਂ ਗਿੱਲਾ ਤੇ ਸੁੱਕਾ ਕੂੜਾ ਅੱਡ ਅੱਡ ਨਹੀਂ ਕਰਦੇ, ਉਦੋਂ ਤੱਕ ਇਹ ਵੇਸਟ ਮੈਨੇਜਮੈਂਟ ਪਲਾਂਟਾਂ ਦਾ ਕੋਈ ਫਾਇਦਾ ਨਹੀਂ ਹੈਗਾ। ਜਦੋਂ ਤੱਕ ਅਸੀਂ ਆਪ ਮੁਹਾਰੇ ਹੋ ਕੇ ਆਪਣੇ ਆਪ ਸਾਰਿਆਂ ਨੂੰ ਜਾਣੂ ਨਹੀਂ ਕਰਾਉਂਦੇ ਇਹ ਸਕੀਮਾਂ ਬਾਰੇ, ਉਦੋਂ ਹੀ ਇਸ ਚੀਜ਼ ਦਾ ਫਾਇਦਾ ਹੈ।
ਜਿਹੜੀ ਖਾਦ ਤਿਆਰ ਹੋਊਗੀ, ਕਿੱਥੇ ਜਾਊਗੀ ਜੀ?
ਹੁਣ ਦੇਖੋ ਜੀ, ਦੇਖੋ ਖਾਦ ਤਿਆਰ ਹੋਊਗੀ ਜਦੋਂ ਵੀ ਜਿਹੜੀ ਵੇਸਟ ਮੈਨੇਜਮੈਂਟ ਹੋਊਗੀ, ਜਦੋਂ ਉਹ ਤੋਂ ਬਾਅਦ ਉਹਦੇ ਨਾਲ ਮੈਨਿਓਰ ਤਿਆਰ ਹੋਊਗੀ, ਖਾਦ ਤਿਆਰ ਹੋਊਗੀ, ਉਹ ਪਿੰਡ ਦੇ ਲੋਕਾਂ 'ਚ ਹੀ ਵੰਡੀ ਜਾਊਗੀ।
ਇਹ ਪਿੰਡ ਦਾ ਬੰਦਾ ਸਰਦਾਰ ਗੁਰਬਖਸ਼ ਸਿੰਘ ਜੀ, ਜਿਹੜੇ ਕਿ ਸਫਾਈ ਕਰਮਚਾਰੀ ਦੇ ਤੌਰ ਤੇ ਇੱਥੇ ਚੁਣੇ ਗਏ ਨੇ, ਉਹ ਤੁਹਾਡੇ ਘਰਾਂ 'ਚ ਰੋਜ਼ ਆਇਆ ਕਰਨਗੇ। ਇੱਕ ਰੇਹੜੀ ਉਹਨਾਂ ਨੂੰ ਦਿੱਤੀ ਜਾਏਗੀ, ਉਹ ਰੇਹੜੀ ਦੇ ਵਿੱਚ ਉਹ ਸੁੱਕੇ ਕੂੜੇ ਨੂੰ ਅਲੱਗ ਲੈ ਕੇ ਜਾਇਆ ਕਰਨਗੇ ਤੇ ਗਿੱਲੇ ਕੂੜੇ ਨੂੰ ਅਲੱਗ ਲੈ ਕੇ ਜਾਣਗੇ। ਹੁਣ ਉਹਨੇ ਗੁਰਬਖਸ਼ ਸਿੰਘ ਨੇ ਕੂੜਾ ਇਕੱਠਾ ਕਰ ਲਿਆ ਆਪਣੇ ਇੱਕ ਪਿੰਡ ਦਾ ਸਾਰਾ। ਉਸ ਤੋਂ ਬਾਅਦ ਉਹ ਕੂੜੇ ਦਾ ਕਰਾਂਗੇ ਕੀ, ਅਗਲਾ ਸਵਾਲ ਹੁੰਦਾ। ਤੇ ਪਹਾੜ ਬਣ ਜਾਣਗੇ। ਜਿਹੜਾ ਗਿੱਲਾ ਕੂੜਾ ਗਾ, ਉਸ ਤੋਂ ਆਪਾਂ ਖਾਦ ਬਣਾਵਾਂਗੇ। ਖਾਦ ਜਿਹੜੀ ਕਿ ਆਪਾਂ ਆਪਣੇ ਪੌਦਿਆਂ ਵਿੱਚ ਪਾਉਣੇ ਆ ਜਾਂ ਕਿਤੇ ਹੋਰ ਦਰਖਤਾਂ ਵਗੈਰਾ ਤੇ।